ਜਪਜੀ ਸਾਹਿਬ ਲੱਗਦਾ ਜੀ।
ਅੱਛਾ।
ਫਿਰ ਉਥੋਂ ਉਥੋਂ ਤਿੰਨ ਚਾਰ ਬਾਣੀਆਂ ਪਹਿਲੇ ਪਹਿਲੇ ਨੰਬਰ 'ਚ ਲੱਗ ਜਾਂਦੀਆਂ।
ਅੱਛਾ, ਕੀਰਤਨ ਵੀ ਹੈ ਇਹਦੇ 'ਚ?
ਕੀਰਤਨ ਵਿੱਚ।
ਹੂੰ, ਕਥਾ ਵੀ ਹੈ।
ਉਹ ਉਹ ਤਾਂ ਬਣਾਉਣਾ ਹੀ ਪੈਂਦੇ ਆ।
ਹੂੰ।
ਫਿਰ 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 ਉਹ ਕੀਰਤਨ ਲੱਗਦਾ, ਉਸ ਤਰ੍ਹਾਂ ਨਹੀਂ ਲੱਗਦਾ। ਇੱਕ ਬਟਨ ਲੱਭਿਆ ਨਹੀਂ ਲੱਗਦਾ।
ਅੱਛਾ। ਅੱਛਾ।
ਉਹ ਬਣਾਉਣੇ ਪੈਂਦੇ ਆ ਤੇ ਇੰਨਾ ਨੰਬਰ ਤੇ ਆ।
ਠੀਕ ਆ।
ਹਾਂ।
ਚਲੋ ਵਧੀਆ, ਰੋਜ਼ ਪਾਠ ਹੋ ਜਾਂਦਾ ਇਹਦੇ ਨਾਲ।
ਪਾਠ ਰੋਜ਼
ਹੂੰ।
ਲਿਆਂਦਾ ਜੀ।
ਹੂੰ।
ਕਹਿੰਦਾ ਲਿਆਂਦਾ, ਮੈਂ ਭਾਵੇਂ ਕਿਤੋਂ ਲਿਆਂਦਾ।
ਹੂੰ।
ਤੇ ਉਹ ਖਰੇ ਪੱਟੀਓਂ ਲਿਆਂਦਾ, ਕਿਥੋਂ ਤਰਨ ਤਾਰਨ, ਮੈਨੂੰ ਨਹੀਂ ਪਤਾ ਕਿੱਥੋਂ ਲਿਆਂਦਾ।
ਹੂੰ।
ਤੇ ਮੈਂ ਕਿਹਾ ਕਿੰਨੇ ਦਾ ਲਿਆਂਦਾ? ਪੈਂਤੀ ਸੌ ਦਾ।
ਹੂੰ।
ਮੈਂ ਕਿਹਾ ਮੈਨੂੰ ਦੇ ਦੇ ਯਾਰ, ਆ ਪੈਂਤੀ ਸੌ ਦੇ ਦੇ, ਤੂੰ ਲੈ ਲਾ।
ਹਾਂ।
ਮੈਂ ਕਿਹਾ ਚੁੱਕ ਫਿਰ ਉਹਨਾਂ ਫੜਾ ਦਾ। ਉਹਨੇ ਉਹਨੇ ਨਾਲ ਉਹ ਜਿਹੜੀ ਉਹ ਲੀਟ ਵੀ ਉਹਨੇ ਦੇ ਦਿੱਤੀ।
ਹੂੰ। ਠੀਕ ਹੈ।
ਤੇ ਉਹ ਉਹਨੇ ਉਹਨੇ ਆਖਤਾ ਲੈ ਇਹ ਹੈਗਾ ਸੀ ਉਹਦੇ ਵਿੱਚ ਤੇ ਇਹ ਡੱਬੇ ਬੰਦ ਹੀ ਆਇਆ।